ਨਾ ਵਾ, ਇਹ ਬਹੁਤ ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਇਹਦਾ ਜੇ ਪਿਛੋਕੜ ਲਈਏ ਤੇ ਅੱਜ ਤੋਂ 20 ਸਾਲ ਵੀ ਪਹਿਲਾਂ ਉਦੋਂ ਰਾਸ਼ਟਰਪਤੀ ਆਇਆ ਅਮਰੀਕਾ ਦਾ, ਉਦੋਂ ਸਿੱਖ ਇਸ ਤਰ੍ਹਾਂ ਹੀ ਕਤਲੇਆਮ ਕੀਤਾ ਹੈ ਕਸ਼ਮੀਰ ਦੇ ਵਿੱਚ। ਹੁਣ ਸਾਡੇ ਦੇਸ਼ 'ਚ ਉਹਨਾਂ ਦਾ ਜਿਹੜਾ JD ਵੈਸ ਆ, ਵਾਈਸ ਪ੍ਰੈਜ਼ੀਡੈਂਟ ਆਇਆ, ਉਦੋਂ ਇਹ ਘਟਨਾ ਹੋਈ ਆ। ਇਹਦੇ ਪਿੱਛੇ ਕੋਈ ਨਾ ਕੋਈ ਐਸਾ ਪਿਛੋਕੜ ਹੈ ਜਿਹਨੂੰ ਸਮਝਣ ਦੀ ਲੋੜ ਹੈ। ਇਹ ਘਟਨਾ ਬਿਲਕੁਲ ਨਹੀਂ ਸੀ ਵਾਪਰਨੀ, ਵਾਪਰੀ ਇਸ ਕਰਕੇ ਆ ਜਿਹੜਾ ਪਹਿਲਗਾਮ ਆ, ਵੈਸੇ ਤੇ ਸਮੁੱਚਾ ਜਿਹੜਾ ਜੰਮੂ ਕਸ਼ਮੀਰ ਆ ਬੜਾ ਸੋਹਣਾ ਇਲਾਕਾ, ਬੜੀ ਵਾਦੀ ਬਹੁਤ ਅੱਛੀ ਆ, ਵੈਲੀ ਚੰਗੀ ਆ, ਉਹਦੇ ਵਿੱਚ ਪਰਿਆਪਤ ਜਿਹੜੀ ਸੁਰੱਖਿਆ ਨਾ ਹੋਣ ਕਰਕੇ ਇਹ ਘਟਨਾ ਵਾਪਰੀ ਆ। ਖਾਸ ਕਰਕੇ ਜਿਹੜਾ ਪਹਿਲਗਾਮ ਆ, ਜਿਹਦੇ ਵਿੱਚ ਲੋਕ ਘੋੜਿਆਂ 'ਤੇ ਚੜ੍ਹਦੇ ਆ, ਊਠਾਂ 'ਤੇ ਚੜ੍ਹਦੇ ਆ, ਸੈਰ ਕਰਦੇ ਆ, ਇਸ ਘਾਟੀ ਦੇ ਵਿੱਚ ਹੈ ਵੀ ਬੜੀ, ਇਹ ਬਿਲਕੁਲ ਕੰਢੇ ਦੇ ਉੱਤੇ ਆ, ਬਾਰਡਰ ਨਾਲ ਲੱਗਦੀ ਆ। ਇੱਥੇ ਸੁਰੱਖਿਆ ਜਿਹੜੀ ਨਾ ਹੋਣੀ ਆ, ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਸੁਰੱਖਿਆ ਨੂੰ ਵਧਾਉਣਾ ਚਾਹੀਦਾ। ਇਹਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਆ, ਉਹਦੇ ਬਾਅਦ ਜਿਹੜੇ ਭਾਰਤ ਸਰਕਾਰ ਨੇ ਜਿਹੜੇ ਇਹਦੇ ਉੱਤੇ ਜਿਹੜੀ ਪ੍ਰਤੀਕਿਰਿਆ ਕੀਤੀ ਆ, ਬੜੀ ਸਖਤ ਕੀਤੀ ਆ, ਹੋਣੀ ਵੀ ਚਾਹੀਦੀ ਆ ਵੀ ਬੜੀ ਘਟਨਾ ਵਾ, ਹਿੰਦੂਆਂ ਨੂੰ ਇੱਕ ਨੂੰ ਕੱਢ ਕੱਢ ਕੇ ਮਾਰਨਾ, ਉਦੋਂ ਸਿੱਖ ਮਾਰੇ ਗਏ ਸੀ, ਇਹਦੇ ਨਾਲ ਅਸੀਂ ਸਹਿਮਤ ਨਹੀਂ ਗੇ। ਪਰ ਫਿਰ ਵੀ ਜਿਹੜਾ ਵਾ ਭੜਕਾਹਟ ਨਹੀਂ ਹੋਣੀ ਚਾਹੀਦੀ। ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਸ਼ਿਮਲਾ ਐਗਰੀਮੈਂਟ ਹੋਇਆ ਸੀ 2 ਜੁਲਾਈ 1972 ਨੂੰ, ਜ਼ੁਲਫਕਾਰ ਅਲੀ ਭੁੱਟੋ ਅਤੇ ਉਸ ਵੇਲੇ ਜਿਹੜਾ ਵਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਹਦੀ ਭਾਵਨਾ ਤਹਿਤ ਹੁਣ ਤੱਕ ਜਿਹੜਾ ਆਪਸ ਵਿੱਚ ਗੱਲਬਾਤ ਚੱਲਦੀ ਰਹੀ ਆ। ਪਰ ਇਹ ਪਾਕਿਸਤਾਨ ਨੇ ਵੀ ਬੜਾ ਹੋਸ਼ਾਪਨ ਵਿਖਾਇਆ ਕਿ ਸ਼ਿਮਲਾ ਐਗਰੀਮੈਂਟ ਬੰਦ ਕਰਤਾ। ਇਹਨਾਂ ਨੇ ਸਿੰਧੂ ਜਲ ਸੰਧੀ 1960 ਦੀ ਬਣੀ ਆ, ਉਹ ਇਹਨਾਂ ਨੇ ਸਸਪੈਂਡ ਕਰਤੀ ਆ, ਵੀ ਨਾਲ ਸਸਪੈਂਡ ਨਹੀਂ ਕੀਤੀ ਵੀ ਇੱਕ ਬੂੰਦ ਵੀ ਪਾਣੀ ਦੀ ਨਹੀਂ ਜਾਣ ਦੇਣੀ। ਮੈਂ ਕਹਿੰਦਾ ਸਾਡੇ ਦੇਸ਼ ਦੀ ਇਹ ਰਵਾਇਤ ਆ ਵੀ ਅਸੀਂ ਭਾਈ ਕਨ੍ਹਈਆ ਜਿਹੜਾ ਸੀ ਉਹ ਦੁਸ਼ਮਣ ਦੀਆਂ ਫੌਜਾਂ ਨੂੰ ਵੀ ਪਾਣੀ ਪਿਆਉਂਦਾ ਸੀ ਮਸ਼ਕਾਂ ਦੇ ਉੱਤੇ। ਜਦੋਂ ਗੁਰੂ ਗੋਬਿੰਦ ਸਿੰਘ ਕੋਲ ਗਏ ਵੀ ਇਹ ਤੇ ਸਾਡੇ ਵਿਰੋਧੀਆਂ ਨੂੰ ਪਾਣੀ ਪਿਆਉਣ ਡਿਆ ਵਾ, ਅਤੇ ਇਹ ਉਹ ਕਹਿੰਦੇ ਵੀ ਮੈਨੂੰ ਤਾਂ ਸਾਰੇ ਇੱਕੋ ਜਿਹੇ ਦਿਸਦੇ ਆ। ਸੋ ਇਸ ਤਰ੍ਹਾਂ ਦੀ ਜਲ ਸੰਧੀ ਦੇ ਉੱਤੇ ਤੋੜਨਾ ਇਹ ਠੀਕ ਨਹੀਂ ਗਾ। ਉਸ ਤਰ੍ਹਾਂ ਆਪਣੀ ਸਰਹੱਦਾਂ ਨੂੰ ਜਿਹੜਾ ਸਾਡੀ ਸੰਸਥਾ ਆ ਜਾਂ ਸਾਡੇ ਜਿਹੜੇ ਵਿਚਾਰ ਆ, ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਇੰਨੀ ਲੰਮੀ ਜਿਹੜੀ ਇਹ ਲਾਈਨ ਆਫ ਐਕਚੁਅਲ ਕੰਟਰੋਲ ਬਣੀ ਆ ਉਹ ਸ਼ਿਮਲਾ ਸਮਝੌਤੇ ਦੇ ਵਿੱਚ, ਇਹਦੇ ਉੱਤੇ ਆਪਣੀ ਸੁਰੱਖਿਆ ਜਿਹੜੀ ਉਹ ਤਕੜੀ ਬਣਾਉਣੀ ਚਾਹੀਦੀ ਆ। ਨਵੀਂ ਨਵੀਂ ਟੈਕਨੋਲੋਜੀ ਆ, ਉਹਦੇ ਨਾਲ ਲੈ ਕੇ ਇਹ ਅਸਲ ਵਿੱਚ ਇਹ ਅੱਗੇ ਵੀ ਜਦੋਂ ਹੋਈ ਸੀ ਘਟਨਾ ਪੁਲਵਾਮਾ ਵੇਲੇ, ਉਦੋਂ ਵੀ ਸਿਕਿਉਰਿਟੀ ਲੈਪਸ ਸੀਗਾ। ਪਹਿਲਾਂ 1999 ਦੇ ਵਿੱਚ ਲੜਾਈ ਹੋਈ, ਉਦੋਂ ਵੀ ਸਿਕਿਉਰਿਟੀ ਲੈਪਸ ਸੀਗਾ। ਆਪਣੀ ਸਿਕਿਉਰਿਟੀ ਵਧਾਉਣੀ ਚਾਹੀਦੀ ਆ ਉੱਥੇ।
ਪ੍ਰਧਾਨ ਜੀ, ਜਿਹੜਾ ਇੰਡੀਆ ਦੁਆਰਾ ਜਿਹੜਾ ਆ ਉਹ ਐਕਸ਼ਨ ਕੀਤਾ ਗਿਆ, ਉਸ ਤੋਂ ਬਾਅਦ ਪਾਕਿਸਤਾਨ ਦਾ ਵੀ ਜਿਹੜਾ ਉਹ ਰਿਐਕਸ਼ਨ ਆਇਆ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਵਿਗੜ ਸਕਦੇ ਆ?
ਨਹੀਂ, ਵੀ ਜਿਹੜੇ ਆ ਹਾਲਾਤ ਜਿਹੜੇ ਆ ਉਹ ਵੇਖੋ, ਦੋਵਾਂ ਦੇਸ਼ਾਂ ਦੇ ਲੋਕ ਜਿਹੜੇ ਉਹ ਤੇ ਅਮਨ ਚਾਹੁੰਦੇ ਆ, ਅਸੀਂ ਵੀ ਅਮਨ ਚਾਹੁੰਦੇ ਆ। ਇਹ ਦੋਵੇਂ ਜਿਹੜੇ ਆ ਐਟਮ ਸ਼ਕਤੀ ਦੇ ਆ। ਜੇ ਸਾਡੇ ਕੋਲ 172 ਬੰਬ ਆ ਤੇ ਉਹਨਾਂ ਕੋਲ ਵੀ 170 ਆ, ਯਾਨੀ ਲੜਾਈ ਲੱਗਣ ਨਾਲ ਦੋਵਾਂ ਦੇਸ਼ਾਂ ਦੀ ਬਹੁਤ ਤਬਾਹੀ ਆ। ਇਹ ਸਿਰਫ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਣੀ ਸੁਰੱਖਿਆ ਆਪ ਹੀ ਕਰਨੀ ਚਾਹੀਦੀ ਆ। ਕਿਸੇ ਕਿਸਮ ਦਾ ਲੜਾਈ ਜਿਹੜੀ ਆ ਉਹ ਸਮੱਸਿਆ ਦਾ ਹੱਲ ਨਹੀਂ ਗਾ। ਤੁਸੀਂ ਇੱਥੇ ਲੋਕਲ ਲੈਵਲ 'ਤੇ ਲੈ ਲਓ, ਲੜਾਈਆਂ 'ਚੋਂ ਕਦੀ ਵੀ ਕੋਈ ਗੱਲ ਨਹੀਂ ਨਿਕਲਦੀ। ਇਹਦੇ ਵਿੱਚ ਸ਼ਿਮਲਾ ਐਗਰੀਮੈਂਟ 'ਤੇ ਅਸੀਂ 13,000 ਕਿਲੋਮੀਟਰ ਇਲਾਕਾ ਜਿਹੜਾ ਸੀ ਉਹ ਉਦੋਂ ਪਾਕਿਸਤਾਨ ਨੂੰ ਦਿੱਤਾ ਸੀਗਾ, ਬੜੀ ਫਰਾਖਦਿਲੀ ਵਿਖਾਈ ਸੀ। ਪਾਕਿਸਤਾਨ ਨੂੰ ਵੀ ਚਾਹੀਦਾ, ਜਿਸ ਤਰ੍ਹਾਂ ਦਾ ਉਹਦਾ ਜਰਨੈਲ ਫੌਜੀ ਬਿਆਨ ਦੇ ਰਿਹਾ, ਮੇਰੇ ਖਿਆਲ ਅੱਤ ਨਿੰਦਣਯੋਗ ਆ ਕਿ ਇਹ ਸਾਡੇ ਜੀ ਬੜਾ ਦੇਸ਼ ਭਗਤ ਆ ਜਿਨ੍ਹਾਂ ਨੇ ਇਹ ਕੰਮ ਕੀਤਾ ਪਹਿਲਗਾਮ 'ਚ। ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਡੇ ਲੋਕਾਂ ਨੂੰ ਹੀ ਇਹਤਿਆਤ ਵਰਤਣਾ ਚਾਹੀਦਾ, ਕੋਈ ਗੱਲ ਕਰਨ ਤੋਂ ਪਹਿਲਾਂ ਵੇਖਣਾ ਚਾਹੀਦਾ ਵੀ ਸਾਡੇ ਨਾਲ ਕੋਈ ਭੜਕਾਹਟ ਨਾ ਆਵੇ। ਖਾਸ ਕਰਕੇ ਅਸੀਂ ਕਿਉਂ ਚਿੰਤਾ ਕਰਦੇ ਹਾਂ, ਅਸੀਂ ਖਾਸ ਕਰਕੇ ਆਪਣੀ ਜਥੇਬੰਦੀ ਵੱਲੋਂ ਵੀ ਆਹ ਸਾਡੀਆਂ ਸਰਹੱਦਾਂ 'ਤੇ ਇੰਨੀਆਂ ਲੜਾਈਆਂ ਹੋਈਆਂ, ਇੰਨੀ ਬਰਬਾਦੀ ਹੋਈ ਆ, ਅਜੇ ਤੱਕ ਲੋਕ ਨਹੀਂ ਸੰਭਲੇ। ਇਸ ਕਰਕੇ ਜੰਗ ਵਾਲੇ ਬੰਨਾ ਮਾਹੌਲ ਨਹੀਂ ਬਣਾਉਣਾ ਚਾਹੀਦਾ। ਲੋਕਾਂ ਦੇ ਵਿੱਚ ਵੀ ਜਿਹੜੇ ਕੁਛ ਲੋਕ ਹੁੰਦੇ ਆ ਜਿਹੜੇ ਭੜਕਾਊ ਬਿਆਨ ਦਿੰਦੇ, ਨਹੀਂ ਦੇਣੇ ਚਾਹੀਦੇ। ਸਾਡੀ ਜਥੇਬੰਦੀ ਜਾਂ ਅਸੀਂ ਸੰਯੁਕਤ ਕਿਸਾਨ ਮੋਰਚੇ ਵਿੱਚ ਵੀ ਜਥੇਬੰਦੀਆਂ ਵਾਂ, ਅਸੀਂ ਪੀਸ ਚਾਹੁੰਦੇ ਹਾਂ। ਇਹਦੇ ਹੱਲ ਜਿਹੜੇ ਆ ਉਹ ਡਿਪਲੋਮੈਟਿਕ ਹੀ ਹੁੰਦੇ ਆ। ਸੋ ਇਸ ਕਰਕੇ ਦੋਵਾਂ ਦੇਸ਼ਾਂ ਨੂੰ ਭੜਕਾਹਟ ਨਹੀਂ ਆਉਣਾ ਚਾਹੀਦਾ, ਟੇਬਲ 'ਤੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਭਾਰਤ ਸਰਕਾਰ ਨੂੰ ਆਪਣੀ ਸੁਰੱਖਿਆ ਜਿਹੜੀ ਹੋਰ ਜਿਹੜੀ ਹੈ ਤਕੜੀ ਕਰਨੀ ਚਾਹੀਦੀ, ਲਾਈਨ ਆਫ ਐਕਚੁਅਲ ਕੰਟਰੋਲ 'ਤੇ ਜ਼ਿਆਦਾ ਜਿਹੜੀ ਆ ਨਜ਼ਰਸਾਨੀ ਰੱਖਣੀ ਚਾਹੀਦੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.